ਹੋਏ ਹਨ। ਇਹ ਦੱਸ ਰਹੇ ਹਨ ਕਿ ਪ੍ਰਭੂ ਨੇ ਇਹਨਾਂ ਨੂੰ ਜਿਹੜੀ ਇਹ ਬਾਈਕ ਦੀ ਆਸ਼ੀਸ਼ ਦਿੱਤੀ ਹੈ, ਪ੍ਰਭੂ ਨੇ ਇੱਕ ਬਾਈਕ ਲੈ ਕੇ ਦਿੱਤੀ ਹੈ। ਔਰ ਇਹ ਦੱਸ ਰਹੇ ਹਨ ਕਿ ਭਵਨ ਦੇ ਵਿੱਚ ਆਉਣ ਲੱਗਿਆ ਦਿੱਕਤ ਹੁੰਦੀ ਸੀ ਕਈ ਵਾਰ, ਔਰ ਪ੍ਰਭੂ ਨੇ ਅੱਛੀ ਬਾਈਕ ਜਿਹੜੀ ਇਹ ਦਿੱਤੀ ਹੈ। ਇਹ ਪ੍ਰਭੂ ਦਾ, ਪ੍ਰਭੂ ਦੇ ਦਾਸ ਦਾ ਬਹੁਤ ਜ਼ਿਆਦਾ thanks ਕਰਦੇ ਹਨ, ਕਿਉਂਕਿ ਖੁਦਾ ਦੇ ਦਾਸ ਦੀਆਂ ਦੁਆਵਾਂ ਦੇ ਸਦਕੇ ਹੁੰਦਾ ਹੈ। ਪਿਛਲੇ ਸਮੇਂ ਪ੍ਰਭੂ ਦੇ ਦਾਸ ਨੇ ਕਿਹਾ ਸੀ ਕਿ ਜਿਨ੍ਹਾਂ ਕੋਲ ਬਾਈਕ ਨਹੀਂ ਉਹਨਾਂ ਨੂੰ ਬਾਈਕ ਮਿਲਣ ਵਾਲੀਆਂ ਹਨ, ਔਰ ਜਿਨ੍ਹਾਂ ਕੋਲ ਬਾਈਕ ਨਹੀਂ ਉਹਨਾਂ ਨੂੰ ਗੱਡੀਆਂ ਮਿਲਣ ਵਾਲੀਆਂ ਹਨ। ਤਾਂ ਇੱਕ ਬਚਨ ਤਾਂ ਪੂਰਾ ਹੋਇਆ ਹੈ। ਬਹੁਤ ਸਾਰੇ ਬਚਨ ਪ੍ਰਭੂ ਦੇ ਦਾਸ ਦੇ ਦੁਆਰਾ ਮੁਖ ਦੇ ਵਿੱਚੋਂ ਨਿਕਲਦੇ ਉਹ ਪੂਰੇ ਹੁੰਦੇ ਹਨ। ਜਦੋਂ ਤੁਸੀਂ ਵਿਸ਼ਵਾਸ ਕਰਦੇ ਹੋ, ਉਸ ਵਚਨ ਨੂੰ ਪੂਰਾ ਪਕੜ ਕੇ ਰੱਖਦੇ ਹੋ, ਤਾਂ ਖੁਦਾਵੰਦ ਆਪਣੇ ਸਵਰਗ ਰਾਜ੍ਯ ਤੋਂ ਜ਼ਰੂਰ ਬਰਕਤ ਦਿੰਦਾ ਹੈ। ਜ਼ੋਰ ਸੇ ਬੋਲੀਏ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਤੇ ਸਿਸਟਰ ਦਾ ਨਾਮ ਕਿਰਨਦੀਪ ਕੌਰ ਹੈ, ਪਿੰਡ ਜੰਡਾਲੇ ਤੋਂ ਆਏ ਹਨ। ਇਹ ਦੱਸ ਰਹੇ ਹਨ, ਆਪਣੇ ਪਤੀ ਦੀ ਗਵਾਹੀ ਦੱਸ ਰਹੇ ਹਨ ਕਿ ਪਿਛਲੇ ਸਮੇਂ 'ਚ ਇਹਨਾਂ ਦਾ ਪਤੀ ਕੰਮ ਲੱਗਾ ਹੋਇਆ ਸੀ, ਉਸਾਰੀ ਦਾ ਕੰਮ, ਔਰ ਉਹ ਛੱਤ ਤੇ ਚੜ੍ਹਿਆ ਔਰ ਅਚਾਨਕ ਉਹ ਛੱਤ ਦੇ ਉੱਪਰ ਨੀਚੇ ਡਿੱਗ ਗਿਆ। ਔਰ ਇਹ ਦੱਸ ਰਹੇ ਹਨ ਕਿ ਮੇਰੇ ਪਤੀ ਨੂੰ ਕੋਈ ਵੀ ਚੋਟ ਨਹੀਂ ਆਈ, ਕੋਈ ਵੀ ਖਰੋਚ ਨਹੀਂ। ਇਹ ਪਰਮੇਸ਼ਰ ਦਾ ਹੱਥ ਸੀ ਔਰ ਰੱਬ ਦੇ ਦਾਸ ਪਾਸਟਰ ਗੁਰਦੀਪ ਜੀ ਦਾ ਹੱਥ ਸੀ, ਉਹਨਾਂ ਦੀ ਪ੍ਰਾਰਥਨਾ ਸੀ ਜਿਹਨਾਂ ਦਾ ਪਤੀ ਬਿਲਕੁਲ ਸਹੀ ਸਲਾਮਤ ਹੈ। ਇਹ ਪਰਮੇਸ਼ਰ ਦਾ, ਪਰਮੇਸ਼ਰ ਦਾਸ ਦਾ ਬਹੁਤ ਬਹੁਤ ਧੰਨਵਾਦ ਕਰੇ। ਇਸ ਵੱਡੀ ਗਵਾਹੀ ਦੇ ਲਈ ਪਰਮੇਸ਼ਰ ਦਾ ਜ਼ੋਰ ਦੇ ਨਾਲ ਧੰਨਵਾਦ ਕਰੇ, ਜ਼ੋਰ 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 ਸੇ। Thank you Jesus.
जोर से बोलिए हालेलुया। तो ਇਸ ਬ੍ਰਦਰ ਦਾ ਨਾਮ ਕਾਕਾ ਹੈ। ਤੋ ਇਹ ਆਪਣੇ ਬੇਟੇ ਦੀ ਗਵਾਹੀ ਦੱਸ ਰਹੇ ਹਨ ਕਿ ਪਿਛਲੇ ਕੁਝ ਸਮੇਂ ਤੋਂ ਜਿਹੜਾ ਹੈ ਇਹਨਾਂ ਦੇ ਜਿਹੜੇ ਬੇਟੇ ਦੇ ਜਿਹੜਾ ਸਿਰ ਤੇ ਇੱਟ ਵੱਜਣ ਦੇ ਕਰਕੇ ਕਾਫੀ ਜ਼ਿਆਦਾ ਜਿਹੜਾ ਹੈ ਤੋਂ ਸਿਰ ਦੇ ਉੱਪਰ ਰੋਬੜਾ ਬਣ ਗਿਆ, ਔਰ ਇਹ ਬਹੁਤ ਜ਼ਿਆਦਾ ਡਰ ਗਏ ਕਿ ਹੋ ਸਕਦਾ ਹੈ ਅੰਦਰੂਨੀ ਸੱਟ ਨਾ ਲੱਗੀ ਹੋਏ ਬੱਚੇ ਨੂੰ। ਪਰ ਇਹ ਦੱਸ ਰਹੇ ਹਨ ਕਿ ਜਿਵੇਂ ਹੀ ਇਹਨਾਂ ਨੇ ਜੋ ਪ੍ਰਾਰਥਨਾ ਕੀਤਾ, ਜਿਹੜਾ ਅਨੋਇੰਟਿੰਗ ਆਇਲ ਹੈ, ਪ੍ਰਭੂ ਦਾ ਜਿਹੜਾ ਪ੍ਰਾਰਥਨਾ ਕੀਤਾ ਹੋਇਆ ਤੇਲ ਹੈ ਜਿਹੜਾ, ਤੋਂ ਇਸ ਬੱਚੇ ਤੇ ਲਗਾਇਆ, ਔਰ ਇਹ ਦੱਸ ਰਹੇ ਹਨ ਕਿ ਥੋੜੇ ਸਮੇਂ ਦੇ ਬਾਅਦ ਹੀ ਜਿਹੜਾ ਹੈ ਬੱਚੇ ਦੇ ਜਿਹੜਾ ਸਿਰ ਤੇ ਇੱਟ ਵੱਜੀ ਸੀ, ਜੋ ਰੋਬੜਾ ਬਣਿਆ ਸੀ, ਉਹ ਬਿਲਕੁਲ ਜਿਹੜਾ ਹੈ ਤੋਂ ਗਾਇਬ ਹੋ ਗਿਆ। ਇਹ ਪ੍ਰਭੂ ਦਾ ਔਰ ਪ੍ਰਭੂ ਦੇ ਦਾਸ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਨ। ਜ਼ੋਰ ਸੇ ਬੋਲੀਏ ਹਾਲੇਲੂਇਆ,
ਹਾਲੇਲੂਇਆ। तो आइए हम ਇੱਕ ਗਵਾਹੀ ਹੋਰ ਸੁਣਾਂਗੇ ਜੋ ਸਿਸਟਰ ਨੇ ਸਾਨੂੰ ਵਟਸਐਪ ਤੇ ਭੇਜੀ ਹੈ। ਤੇ ਸਿਸਟਰ ਦਾ ਨਾਮ ਹੈ ਸੋਨੀ ਔਰ ਪਿੰਡ ਤੱਬੂ ਵਾਲੇ ਤੋਂ ਆਏ ਹਨ। ਇਹਨਾਂ ਦੀ ਪਤਨੀ ਸੋਨੀ ਹੈ ਔਰ ਇਹਨਾਂ ਦੇ ਪਤੀ ਦਾ ਨਾਮ ਅਵਤਾਰ ਸਿੰਘ ਹੈ। ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੇ ਕੋਲ ਇੱਕ ਲੜਕੀ ਸੀ। ਮੈਰਿਜ ਤੋਂ ਬਾਅਦ ਪ੍ਰਭੂ ਨੇ ਇਹਨਾਂ ਨੂੰ ਇੱਕ ਲੜਕੀ ਦੇ ਨਾਲ ਬਲੈਸ ਕੀਤਾ, ਲੇਕਿਨ ਲੜਕੀ ਤੋਂ ਬਾਅਦ ਅੱਠ ਸਾਲ ਹੋ ਗਏ, ਇਹਨਾਂ ਦੇ ਕੋਈ ਵੀ ਬੱਚਾ ਨਹੀਂ ਹੋ ਰਿਹਾ ਸੀ। ਇਹਨਾਂ ਨੇ ਘਰ ਦੇ ਵਿੱਚ ਪ੍ਰਾਰਥਨਾ ਕਰਾਈ, ਪਾਸਟਰ ਗੁਰਦੀਪ ਜੀ ਕੋਲੋਂ ਪ੍ਰਾਰਥਨਾ ਕਰਾਈ ਔਰ ਇਹਨਾਂ ਨੇ ਵਿਸ਼ਵਾਸ ਰੱਖਿਆ ਔਰ ਪਾਸਟਰ ਗੁਰਦੀਪ ਜੀ ਨੇ ਇਹਨਾਂ ਦੇ ਲਈ ਪ੍ਰੋਫੈਸੀ ਕੀਤੀ ਸੀ ਕਿ ਤੁਸੀਂ ਇੱਕ ਵੱਡੀ ਨਿਊਜ਼, ਗੁੱਡ ਨਿਊਜ਼ ਤੁਸੀਂ ਦੇਖੋਗੇ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਵਿਸ਼ਵਾਸ ਕਰੋ। ਤਾਂ ਉਹਨਾਂ ਨੇ ਵਿਸ਼ਵਾਸ ਕੀਤਾ। ਹੁਣ ਆਪਣੀ ਗਵਾਹੀ ਦੇ ਵਿੱਚ ਦੱਸ ਰਹੇ ਹਨ ਕਿ ਅੱਠ ਸਾਲ ਬਾਅਦ ਪਰਮੇਸ਼ਰ ਨੇ ਉਹਨਾਂ ਨੂੰ ਬੇਬੀ ਦੀ ਬਲੇਸਿੰਗ ਦਿੱਤੀ ਹੈ। ਇਸ ਵੱਡੀ ਗਵਾਹੀ ਦੇ ਲਈ ਪਰਮੇਸ਼ਰ ਦਾ, ਪਰਮੇਸ਼ਰ ਦਾਸ ਦਾ ਜ਼ੋਰ ਦੇ ਨਾਲ ਧੰਨਵਾਦ ਕਰਾਂਗੇ, ਕਿਉਂਕਿ ਪਰਮੇਸ਼ਰ ਦਾਸ ਦੀ ਦੁਆਵਾਂ ਹਨ ਜੋ ਪਰਮੇਸ਼ਰ ਸੁਣਦਾ ਹੈ।
ਹਾਲੇਲੂਇਆ,
ਹਾਲੇਲੂਇਆ।
ਹਾਲੇਲੂਇਆ। ਤੋ ਇਸ ਬ੍ਰਦਰ ਨਾਮ ਹਰਜਿੰਦਰ ਹੈ, ਰਾਮਗੜ੍ਹ ਚੁੰਗਾ ਤੋਂ ਆਏ ਹਨ। ਇਹ ਦੱਸ ਰਹੇ ਹਨ ਕਿ ਪ੍ਰਭੂ ਨੇ ਜਿਹੜਾ ਹੈ ਤਾਂ ਇਹਨਾਂ ਨੂੰ ਇੱਕ ਜਿਹੜਾ ਪਸ਼ੂ ਦੇ ਨਾਲ ਬਲੈਸ ਕੀਤਾ ਹੈ। ਔਰ ਇਹ ਦੱਸ ਰਹੇ ਹਨ ਕਿ ਅੱਜ ਸਵੇਰ ਦੀ ਗੱਲ ਹੈ ਔਰ ਇਹਨਾਂ ਨੇ ਪੂਰੇ ਵਿਸ਼ਵਾਸ ਦੇ ਨਾਲ ਜਿਹੜਾ ਹੈ ਤਾਂ ਪ੍ਰਭੂ ਦੇ ਅੱਗੇ ਪ੍ਰਾਰਥਨਾ ਕੀਤੀ ਕਿ ਪ੍ਰਭੂ, ਤੇਰੇ ਦਾਸ ਜਿਸ ਤਰ੍ਹਾਂ ਬੋਲਦੇ ਹਨ ਕਿ ਖੁਦਾਵੰਦਾ ਪ੍ਰਭੂ, ਕਿ ਸਾਡੇ ਬਹੁਤ ਸਾਰੇ ਪਸ਼ੂ ਹੋਣਗੇ। ਔਰ ਇਹ ਬ੍ਰਦਰ ਦੱਸ ਰਹੇ ਹਨ ਕਿ ਇਹਨਾਂ ਦੇ ਮਨ ਦੇ ਵਿੱਚ ਆਇਆ ਕਿ ਇਹਨਾਂ ਨੇ ਇੱਕ ਜਿਹੜੀ ਗਾਂ ਖਰੀਦਣੀ ਹੈ ਔਰ ਸਵੇਰੇ ਹੀ ਇਹਨਾਂ ਨੇ ਜਿਹੜਾ ਹੈ ਉਹ ਪਲਾਨ ਬਣਾਇਆ। ਪਰ ਇਹ ਦੱਸ ਰਹੇ ਹਨ ਕਿ ਇਹ ਬੋਲ ਰਹੇ ਸਨ ਕਿ ਅਸੀਂ ਬੰਦਗੀ ਦੇ ਵਿੱਚ ਜਿਹੜਾ ਜਾਣਾ ਹੈ ਔਰ ਪ੍ਰਭੂ ਨੇ ਜਿਹੜਾ ਹੈ ਬਹੁਤ ਅੱਛੀ ਜਿਹੜੀ ਹੈ ਤੋਂ ਗਾਂ ਜਿਹੜੀ ਹੈ ਤਾਂ ਇਹਨਾਂ ਦੇ ਜਿਹੜਾ ਹੈ ਇਹਨਾਂ ਨੂੰ ਜਿਹੜੀ ਦਿੱਤੀ ਹੈ ਔਰ ਪ੍ਰਭੂ ਨੇ ਬਲੈਸ ਕੀਤਾ ਹੈ। ਔਰ ਇਹ ਦੱਸ ਰਹੇ ਹਨ ਕਿ ਇਹ ਪ੍ਰਭੂ ਦੇ ਦਾਸ ਦੀ ਕਿਰਪਾ ਹੈ, ਕਿਉਂਕਿ ਉਹਨਾਂ ਦੀ ਦੁਆਵਾਂ ਦੇ ਸਦਕੇ ਹੈ, ਉਹਨਾਂ ਦੇ ਮੁਖ ਦੇ ਵਿੱਚੋਂ ਜੋ ਵਰਡ ਨਿਕਲਦੇ ਨੇ ਉਹ ਪੂਰੇ ਹੁੰਦੇ ਨੇ। ਇਸੇ ਕਰਕੇ ਇਹ ਪ੍ਰਭੂ ਦੇ ਦਾਸ ਦਾ ਔਰ ਪ੍ਰਭੂ ਦਾ ਬਹੁਤ ਜ਼ਿਆਦਾ ਧੰਨਵਾਦ ਕਰ ਰਹੇ ਹਨ ਕਿ ਪ੍ਰਭੂ ਨੇ ਇਹਨਾਂ ਨੂੰ ਇੱਕ ਸੁੰਦਰ ਪਸ਼ੂ ਦੇ ਨਾਲ ਬਲੈਸ ਕੀਤਾ ਹੈ ਔਰ ਇਹ ਪ੍ਰਭੂ ਦਾ ਔਰ ਪ੍ਰਭੂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਨ। ਜ਼ੋਰ ਸੇ ਬੋਲੀਏ ਹਾਲੇਲੂਇਆ।
ਹਾਲੇਲੂਇਆ। ਇਹ ਸਿਸਟਰ ਦਾ ਨਾਮ ਭਜਨੋ ਬਾਈ ਹੈ, ਪਿੰਡ ਚਾਨਣ ਵਾਲੇ ਤੋਂ ਆਏ ਹਨ। ਇਹ ਆਪਣੇ ਮੁੰਡੇ ਦੀ ਗਵਾਹੀ ਦੇ ਰਹੇ ਹਨ, ਆਪਣੇ ਲੜਕੇ ਦੀ। ਇਹ ਦੱਸ ਰਹੇ ਹਨ ਕਿ ਉਹਨਾਂ ਦੇ ਘਰ ਪਰਮੇਸ਼ਰ ਨੇ ਬੇਬੀ ਬੁਆਏ ਦੀ ਬਲੇਸਿੰਗ ਦਿੱਤੀ ਹੈ। ਔਰ ਇਹ ਦੱਸ ਰਹੇ ਹਨ ਕਿ ਜਦੋਂ ਇਹਨਾਂ ਦੀ ਨੂੰਹ ਨੂੰ ਪੂਰਾ ਸਮਾਂ ਹੋ ਗਿਆ, ਜਦੋਂ ਉਹਨਾਂ ਦੀ ਡਿਲੀਵਰੀ ਦਾ ਟਾਈਮ ਹੋ ਗਿਆ, ਤਾਂ ਉਹ ਇਹ ਡਾਕਟਰਾਂ ਦੇ ਕੋਲ ਲੈ ਕੇ ਗਏ ਆਪਣੀ ਨੂੰਹ ਨੂੰ, ਤਾਂ ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਸ਼ਾਇਦ ਬੱਚੇ ਦੇ ਦਸ ਪਰਸੈਂਟ ਚਾਂਸ ਹੈ ਕਿ ਬੱਚਾ ਬਚ ਸਕਦਾ ਹੈ, ਨੱਬੇ ਪਰਸੈਂਟ ਚਾਂਸ ਹੈ ਕਿ ਬੱਚਾ ਨਹੀਂ ਬਚ ਸਕਦਾ। ਲੇਕਿਨ ਇਹਨਾਂ ਦਾ ਵਿਸ਼ਵਾਸ ਸੀ ਕਿ ਸਾਡਾ ਪਰਮੇਸ਼ਰ ਕੁੱਖ ਦੇ ਵਿੱਚ ਸੰਭਾਲਣ ਵਾਲਾ ਪਰਮੇਸ਼ਰ ਹੈ। ਜੇ ਪਰਮੇਸ਼ਰ ਨੇ ਦਿੱਤਾ ਹੈ ਤਾਂ ਪਰਮੇਸ਼ਰ ਸੰਭਾਲ ਕੇ ਵੀ ਰੱਖਣ ਵਾਲਾ ਪਰਮੇਸ਼ਰ ਹੈ। ਔਰ ਇਹਨਾਂ ਨੇ ਪਾਸਟਰ ਗੁਰਦੀਪ ਜੀ ਕੋਲੋਂ ਪ੍ਰਾਰਥਨਾ ਕਰਾਈ ਔਰ ਪਾਪਾ ਜੀ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਵਿਸ਼ਵਾਸ ਰੱਖੋ, ਤੁਸੀਂ ਡਰੋ ਨਾ, ਕਿਉਂਕਿ ਪਰਮੇਸ਼ਰ ਦਾ ਵਚਨ ਕਹਿੰਦਾ ਜੇ ਤੁਹਾਡੇ ਵਿੱਚ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੈ ਤਾਂ ਤੁਸੀਂ ਵੱਡੇ ਪਹਾੜਾਂ ਨੂੰ ਕਹੋ ਤਾਂ ਉਹ ਟਲ ਜਾਣਗੇ। ਤਾਂ ਸਿਸਟਰ ਨੇ ਵਿਸ਼ਵਾਸ ਰੱਖਿਆ ਔਰ ਇਹਨਾਂ ਦੇ ਲੜਕੇ ਨੇ ਵਿਸ਼ਵਾਸ ਰੱਖਿਆ ਕਿ ਉਹ ਮਾਂ ਔਰ ਬੱਚਾ ਦੋਨੋਂ ਸਹੀ ਸਲਾਮਤ ਹੋਣਗੇ। ਔਰ ਪਾਪਾ ਜੀ ਨੇ ਇਹਨਾਂ ਲਈ ਪ੍ਰਾਰਥਨਾ ਕੀਤੀ। ਇਹ ਹੁਣ ਸਿਸਟਰ ਦੱਸ ਰਹੇ ਹਨ ਕਿ ਉਹ ਬੱਚਾ ਵੀ ਔਰ ਉਸਦੀ ਮੰਮਾ ਵੀ ਬਿਲਕੁਲ ਠੀਕ ਹਨ, ਬਿਲਕੁਲ ਹੈਲਥੀ ਹਨ। ਇਹ ਪਰਮੇਸ਼ਰ ਦਾ, ਪਰਮੇਸ਼ਰ ਦਾਸ ਦਾ ਬਹੁਤ ਬਹੁਤ ਧੰਨਵਾਦ ਕਰਨਾ। ਜ਼ੋਰ ਸੇ ਬੋਲੋ ਹਾਲੇਲੂਇਆ।
ਜ਼ੋਰ ਸੇ ਬੋਲੀਏ ਹਾਲੇਲੂਇਆ।
ਹਾਲੇਲੂਇਆ। ਇਹ ਸਿਸਟਰ।